ਉਹ ਬਟਾਲੇ ਵਾਲਿਆਂ ਨੇ ਝਾੜੂ ਦੇ ਨਾਲ ਨਾਲ ਪੋਚਾ ਵੀ ਲਾ ਦਿੱਤਾ, ਨੁੱਕਰਾਂ 'ਚ ਵੀ ਘੱਟਾ ਨਹੀਂ ਰਹਿਣ। ਇੱਕ ਮੌਕਾ ਸ਼ੈਰੀ ਕਲਸੀ ਨੂੰ ਦੇ ਕੇ ਵੇਖ ਲਿਓ, ਜੇ ਕੰਮ ਕਰੂੰਗਾ ਤੇ ਅਗਲੀਆਂ ਵੋਟਾਂ ਪਾਇਓ, ਨਹੀਂ ਤੇ ਮੈਨੂੰ ਵੋਟਾਂ ਨਾ ਪਾਇਓ।
ਸ਼ੈਰੀ ਕਲਸੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇਹ ਗੁਰਦਾਸਪੁਰੀਏ ਨੇ, ਜਦੋਂ ਕੋਈ ਬਾਹਰੋਂ ਆਉਂਦਾ ਹੈ, ਉਹਨੂੰ ਪਿਆਰ ਵੀ ਬੜਾ ਕਰਦੇ ਆ, ਤੇ ਫਿਰ ਜਦੋਂ ਕੋਈ ਧੋਖਾ ਦੇਵੇ ਨਾ, ਤੇ ਫਿਰ ਉਹਨੂੰ ਉਡੀਕਦੇ ਆ ਵੀ ਆ ਕਾਕਾ ਕਾਬੂ ਕਿਸ ਤਰ੍ਹਾਂ ਆਉਣਾ ਹੈ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਖਾਤਰ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਐਸਾ ਤੂਫਾਨ ਲੈ ਕੇ ਆਵਾਂਗੇ। ਮੈਂ ਇੱਕੋ ਹੀ ਅਖੀਰ ਤੇ ਬੇਨਤੀ ਕਰਦਾ, ਤੁਸੀਂ ਅਕਾਲੀ ਦਲ ਬੀਜੇਪੀ ਨੂੰ ਵੀ ਮੌਕਾ ਦਿੱਤਾ ਹੈ, ਤੁਸੀਂ ਕਾਂਗਰਸ ਨੂੰ ਵੀ ਮੌਕਾ ਦਿੱਤਾ ਹੈ, ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਵੇਖ ਲਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾਇਓ, ਨਹੀਂ ਤੇ ਵੋਟ ਨਹੀਂ ਪਾਉਣੀ। ਸਾਰਿਆਂ ਨੂੰ ਬੇਨਤੀ ਕਰ ਦਿਓ ਵੀ ਮੁੰਡਾ ਸਾਡਾ ਖੜ ਗਿਆ ਹੈ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਹ ਵੇਖ ਲਓ, ਤੂਫਾਨ ਆ ਗਿਆ ਜੇ।
ਸ਼ੈਰੀ ਕਲਸੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੈਂ ਬੇਨਤੀ ਕਰਨਾ ਹੈ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਿੱਧਾ ਸਾਦਾ ਜਿਹਾ ਬੰਦਾ, ਆਮ ਘਰਾਂ ਦੇ ਵਿੱਚੋਂ, ਤੁਹਾਡੇ ਜਿਸ ਤਰ੍ਹਾਂ ਦੇ ਘਰ ਨੇ, ਇਸ ਤਰ੍ਹਾਂ ਘਰਾਂ ਦੇ ਵਿੱਚ ਉੱਠ ਕੇ ਅੱਗੇ ਆਇਆ। ਪਹਿਲਾਂ ਆਪਣੀ ਵਾਰਡ 'ਚ ਕੰਮ ਕੀਤਾ, ਪਾਰਟੀ ਨੂੰ ਚੰਗਾ ਲੱਗਾ, ਪਾਰਟੀ ਨੇ ਐਮਐਲਏ ਦੀ ਟਿਕਟ ਦੇ ਕੇ ਨਵਾਜ਼ ਦਿੱਤਾ। ਫਿਰ ਬਟਾਲੇ ਦੇ ਲੋਕਾਂ ਨੂੰ ਮੈਂ ਕਿਹਾ, ਮੈਂ ਕਿਹਾ ਮੌਕਾ ਮਿਲਿਆ ਜੀ, ਇੱਕ ਵਾਰੀ ਝਾੜੂ ਫੇਰ ਦਿਓ। ਉਹ ਬਟਾਲੇ ਵਾਲਿਆਂ ਨੇ ਝਾੜੂ ਦੇ ਨਾਲ ਨਾਲ ਪੋਚਾ ਵੀ ਲਾ ਦਿੱਤਾ, ਨੁੱਕਰਾਂ 'ਚ ਵੀ ਘੱਟਾ ਨਹੀਂ ਰਹਿਣ। ਇੰਨੀਆਂ ਵੋਟਾਂ ਪਾ ਛੱਡੀਆਂ, ਇੰਨੀਆਂ ਵੋਟਾਂ। ਫਿਰ ਸਾਡਾ ਫਰਜ਼ ਬਣਦਾ ਹੈ, ਜੇ ਲੋਕ ਵਿਸ਼ਵਾਸ ਕਰਨ, ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰੀਏ। ਹੁਣ ਤੁਹਾਡੀ ਕਚਹਿਰੀ 'ਚ ਆਇਆ, ਤੁਸੀਂ ਲੈ ਕੇ ਆਏ ਹੋ, ਤੁਸੀਂ ਪਿਆਰ ਕਰਦੇ ਹੋ। ਮੈਂ ਉਹ ਬੇਨਤੀ ਕਰੂੰਗਾ, ਇੱਕ ਮੌਕਾ ਸ਼ੈਰੀ ਕਲਸੀ ਨੂੰ ਦੇ ਕੇ ਵੇਖ ਲਿਓ, ਜੇ ਕੰਮ ਕਰੂੰਗਾ ਤੇ ਅਗਲੀਆਂ ਵੋਟਾਂ ਪਾਇਓ, ਨਹੀਂ ਤੇ ਮੈਨੂੰ ਵੋਟਾਂ ਨਾ ਪਾਇਓ, ਮੈਂ ਤੁਹਾਨੂੰ ਦੱਸ ਦਿਆਂ। ਅੱਗੇ ਬੀਜੇਪੀ ਵਾਲਿਆਂ ਨੂੰ ਪਿਆਰ ਕਰਕੇ ਤੇ ਵੇਖ ਹੀ ਲਿਆ ਆਪਾਂ।
ਤਸੱਲੀ ਨਾਲ ਵੋਟਾਂ ਪਾਈਆਂ। ਮੈਂ ਅੱਗੇ ਵੀ ਦੱਸਦਾ, ਇਹ ਗੁਰਦਾਸਪੁਰੀਏ ਨੇ, ਜਦੋਂ ਕੋਈ ਬਾਹਰੋਂ ਆਉਂਦਾ ਹੈ, ਉਹਨੂੰ ਪਿਆਰ ਵੀ ਬੜਾ ਕਰਦੇ ਆ, ਤੇ ਫਿਰ ਜਦੋਂ ਕੋਈ ਧੋਖਾ ਦੇਵੇ ਨਾ, ਤੇ ਫਿਰ ਉਹਨੂੰ ਉਡੀਕਦੇ ਆ ਵੀ ਆ ਕਾਕਾ ਕਾਬੂ ਕਿਸ ਤਰ੍ਹਾਂ ਆਉਣਾ ਹੈ। ਸੋ ਇਹੋ ਬੇਨਤੀ ਹੈ, ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਬਦਲਣ ਆਏ ਆ। 2 ਸਾਲ ਦਾ ਮੌਕਾ ਦਿੱਤਾ ਸੀ ਅਸੀਂ, 2 ਸਾਲ ਹੋਏ ਆ, ਹੁਣ ਤੱਕ ਸਾਨੂੰ ਕੰਮ ਕਰਦੇ ਆ। ਰਾਤ ਦਿਨ ਮਾਨਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ। ਆ ਵਿਰੋਧੀ ਕਹਿੰਦੇ ਸੀ, ਪਹਿਲਾਂ ਕਹਿੰਦੇ ਸੀ ਸਰਕਾਰ ਨਹੀਂ ਬਣਦੀ, ਫਿਰ 92 ਜਿੱਤ ਗਏ। ਫਿਰ ਕਹਿੰਦੇ ਹੁਣ ਚੱਲਣੀ ਨਹੀਂ, ਬਣ ਤੇ ਗਈ ਹੈ, ਚੱਲਦੀ ਨਹੀਂ, ਉਹ ਵੀ ਚਲਾਉਂਦਾ। ਫਿਰ ਕਹਿੰਦੇ ਇਹਨਾਂ ਨੇ ਗਰੰਟੀਆਂ ਬੜੀਆਂ ਦਿੱਤੀਆਂ, ਬਿਜਲੀ ਵਾਲਾ ਮੁੱਦਾ ਬੜਾ ਵੱਡਾ ਹੈ, ਇਹਨਾਂ ਕੋਈ ਗਰੰਟੀ ਪੂਰੀ ਨਹੀਂ ਹੋਣੀ, ਫਿਰ ਉਹ ਵੀ ਕਰ ਦਿੱਤੀ। ਸੋ ਕਹਿਣ ਦਾ ਭਾਵ ਇਹ ਵਿਰੋਧੀ ਨੇ, ਇਹਨਾਂ ਦਾ ਕੰਮ ਹੈ ਬੋਲਣਾ, ਪਰ ਮੈਂ ਤੁਹਾਨੂੰ ਦੱਸ ਦਿਆਂ, ਅਸੀਂ ਕਿਸੇ ਦੀ ਲਕੀਰ ਮਿਟਾਉਣ ਨਹੀਂ ਆਏ, ਅਸੀਂ ਮਿਹਨਤ ਕਰਕੇ, ਕੰਮ ਕਰਕੇ ਆਪਣੀ ਲਕੀਰ ਲੰਮੀ ਖਿੱਚਣ ਆਏ। ਕਹਿੰਦੇ ਨੇ ਬੇਹਿੰਮਤੇ ਨੇ ਜਿਹੜੇ ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਬੇਹਿੰਮਤੇ ਨੇ ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਪਾਰਟੀ ਦਾ ਕਤਲ ਕਰਨ ਤੱਕ ਗਈ ਹੈ ਵੀ ਇਹ ਖਤਮ ਕਰਦੀ ਹੈ। ਕਿਉਂ ਖਤਮ ਕਰਦੀ ਹੈ? ਕਿਉਂ ਡਰਦੀ ਹੈ ਬੀਜੇਪੀ ਅਰਵਿੰਦ ਕੇਜਰੀਵਾਲ ਤੋਂ? ਦਿੱਲੀ ਦੇ ਧਰਨੇ ਤੋਂ ਉੱਠੇ ਸੀ, ਦਿੱਲੀ ਦੇ ਲੋਕਾਂ ਨੇ ਪਿਆਰ ਕੀਤਾ, ਦਿੱਲੀ ਦੇ ਵਿੱਚ ਸਰਕਾਰ ਹੈ। ਉਸ ਤੋਂ ਬਾਅਦ ਚੰਗੇ ਕੰਮ ਕੀਤੇ ਉੱਥੇ, ਫਿਰ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, ਅੱਜ ਪੰਜਾਬ 'ਚ ਸਰਕਾਰ ਹੈ। ਫਿਰ ਚੰਡੀਗੜ੍ਹ ਦੇ ਵਿੱਚ ਮੇਅਰ ਬਣ ਗਿਆ ਆਮ ਆਦਮੀ ਪਾਰਟੀ ਦਾ। ਫਿਰ ਐਮਸੀਡੀ ਜਿਹੜੀ ਬੀਜੇਪੀ ਕੋਲ ਸੀ ਦਿੱਲੀ ਦੇ ਵਿੱਚ, ਉੱਥੇ ਵੀ ਝਾੜੂ ਫਿਰ ਗਿਆ। ਗੁਜਰਾਤ ਦੇ ਵਿੱਚ ਐਮਐਲਏ ਸਾਡੇ ਬਣ ਗਏ, ਗੋਆ ਦੇ ਵਿੱਚ ਬਣ ਗਏ। ਫਿਰ ਮੋਦੀ ਸਾਹਿਬ ਨੇ ਤੇ ਕਹਿਣਾ ਹੀ ਆ ਵੀ ਇਹਨਾਂ ਨੂੰ ਕਿਸੇ ਹਿਸਾਬ ਨਾਲ ਦਬਾ ਦਈਏ ਤੇ ਸਿਰ ਤੇ ਚੜ੍ਹਦੇ ਆਉਂਦੇ ਨੇ। ਸੋ ਮੈਂ ਦੱਸਣਾ ਚਾਹੁੰਦਾ, ਇਹ ਜਿਹੜਾ ਸਾਡਾ ਦੇਸ਼ ਹੈ ਨਾ, ਇਹ ਇਨਕਲਾਬੀਆਂ ਦਾ ਹੈ, ਇਨਕਲਾਬੀਆਂ ਦਾ। ਜਿੰਨਾ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ ਨਾ, ਇਹ ਓਨੇ ਉੱਭਰ ਕੇ ਆਉਂਦੇ ਨੇ। ਇੱਕ ਕੇਜਰੀਵਾਲ ਸਾਹਿਬ ਤੇ ਦਿੱਲੀ ਦੀ ਜੇਲ੍ਹ ਦੇ ਵਿੱਚ ਬਿਠਾ ਦਿੱਤਾ, ਇਹ ਕੱਲੀ ਕੱਲੀ ਕੁਰਸੀ ਤੇ ਕੇਜਰੀਵਾਲ ਬੈਠਾ ਹੈ। ਕਿਸ ਤਰ੍ਹਾਂ ਦੂਰ ਕਰੋਗੇ, ਕਿਸ ਤਰ੍ਹਾਂ? ਮੈਂ ਕੇਜਰੀਵਾਲ ਸਾਹਿਬ ਨੂੰ ਜਦੋਂ ਫੜੇ, ਜੇਲ੍ਹ ਦੇ ਅੰਦਰ ਗਏ, ਤੇ ਮੈਂ ਉਹਨਾਂ ਦੇ ਪਰਿਵਾਰ ਨੂੰ, ਭਾਬੀ ਜੀ ਹੋਣਾਂ ਨੂੰ ਮਿਲਣ ਗਿਆ। ਮਨ ਦੁਖੀ ਸੀ, ਦਿਲ ਦੁਖੀ ਸੀ। ਜਦੋਂ ਮੈਂ ਜਾ ਕੇ ਗਿਆ, ਮਿਲਿਆ ਉਹਨਾਂ ਨੂੰ, ਪਰ ਮੈਂ ਉੱਥੋਂ ਡਬਲ ਹੌਸਲਾ ਲੈ ਕੇ ਆਇਆ, ਡਬਲ ਹੌਸਲਾ ਲੈ ਕੇ ਆਇਆ, ਕਿਉਂਕਿ ਉਹ ਕਹਿੰਦੇ ਪਰਵਾਹ ਨਹੀਂ ਕਰਨੀ, ਤਗੜੇ ਹੋ ਕੇ ਮੈਦਾਨ ਦੇ ਵਿੱਚ ਡਟੋ। ਲੋਕ ਤੁਹਾਡੇ ਨਾਲ ਪਿਆਰ ਕਰਦੇ ਨੇ। ਲੋਕਾਂ ਦੀ ਕਚਹਿਰੀ 'ਚ ਜਾਓ, ਦੱਸੋ ਕਿਸ ਕਦਰ ਤੱਕ ਸਾਡੇ ਨਾਲ ਧੱਕਾ ਕਰ, ਕਿੱਥੋਂ ਤੱਕ ਜਾ ਰਹੇ ਨੇ। ਲੋਕ ਤੁਹਾਨੂੰ ਆਪ ਪਿਆਰ ਕਰਨਗੇ। ਮੈਂ ਕਹਿਣਾ ਚਾਹੁੰਦਾ ਕੇਜਰੀਵਾਲ ਸਾਹਿਬ ਕਰਕੇ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਖਾਤਰ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਜੇ ਮੈਂ ਕੰਮ ਕਰਾਉਣ ਲੱਗਾ ਆਪਣੀ ਸਰਕਾਰ ਦੇ ਪਿਛਲੇ 2 ਸਾਲਾਂ ਦੇ ਵਿੱਚ ਵਿੱਚ, ਤੇ ਫਿਰ ਬੱਦਲ ਵੀ ਬੜਾ ਆ ਗਿਆ, ਟਾਈਮ ਲੱਗ ਜਾਣਾ ਹੈ। 600 ਯੂਨਿਟ ਫਰੀ ਹੈ। ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ, ਮੈਂ ਆਉਣ ਤੋਂ ਪਹਿਲਾਂ ਭੋਏ ਹਲਕੇ ਦਾ ਰਿਕਾਰਡ ਪੁੱਛਿਆ, ਮੈਨੂੰ ਪਤਾ ਲੱਗਿਆ ਕਹਿੰਦੇ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ। ਸਹੀ ਗੱਲ ਹੈ ਕਿ ਗਲਤ ਹੈ? ਫਿਰ ਮੈਂ ਦੱਸਣਾ ਚਾਹੁੰਦਾ, ਜਦੋਂ ਸਰਕਾਰ ਬਣੀ ਪੰਚਾਇਤੀ ਜ਼ਮੀਨਾਂ ਸੀ, ਕਬਜ਼ੇ 'ਚ ਸੀ, ਫਿਰ ਉਹ ਵੀ ਛਡਾਈਆਂ। ਫਿਰ ਮੈਂ ਦੱਸਣਾ ਚਾਹੁੰਦਾ ਮੁਹੱਲਾ ਕਲੀਨਿਕ ਬਣਾਏ। ਫਿਰ ਮੈਂ ਦੱਸਣਾ ਚਾਹੁੰਦਾ 45,000 ਦੇ ਕਰੀਬ ਨੌਕਰੀਆਂ ਦਿੱਤੀਆਂ, 13,000 ਕਰਮਚਾਰੀ ਜਿਹੜੇ ਕੱਚੇ ਸੀ ਉਹ ਪੱਕੇ ਕੀਤੇ। ਮੈਂ ਦੱਸਣਾ ਚਾਹੁੰਦਾ ਭਾਵੇਂ ਪੰਜ ਵਾਰੀ ਵਿਧਾਇਕ ਬਣ ਜਾਂਦਾ ਸੀ, ਐਮਐਲਏ ਬਣ ਜਾਂਦਾ ਸੀ, ਉਹਦੀਆਂ ਪੰਜ ਪੰਜ ਪੈਨਸ਼ਨਾਂ ਲੱਗਦੀਆਂ ਸੀ। ਭਗਵੰਤ ਮਾਨ ਜੀ ਕਹਿੰਦੇ ਜਿੱਦਣ ਝਾੜੂ ਫਿਰ ਗਿਆ, ਇੱਕ ਐਮਐਲਏ ਦੀ ਇੱਕੋ ਹੀ ਪੈਨਸ਼ਨ ਰਹੂਗੀ ਜਦੋਂ ਬਣਿਆ। ਸੋ ਵੀ ਕਰਕੇ ਵਿਖਾਲ ਦਿੱਤਾ। ਜੇ ਮੈਂ ਅੱਗੋਂ ਤੁਹਾਨੂੰ ਦੱਸਾਂ, ਸਭ ਤੋਂ ਵੱਡੀ ਗੱਲ ਹੈ, ਅਸੀਂ ਜੇ ਰਾਤ ਨੂੰ ਸੌਂਦੇ ਹਾਂ ਤੇ ਬਾਰਡਰਾਂ ਦੇ ਉੱਤੇ ਸਾਡੇ ਨੌਜਵਾਨ ਜਾਗਦੇ ਨੇ। ਪੰਜਾਬ ਪੁਲਿਸ ਸਾਡੀ ਰੱਖਿਆ ਕਰਦੀ ਹੈ। ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਇਹਨਾਂ ਨੂੰ 1 ਕਰੋੜ ਰੁਪਈਆ, ਅਵਲ ਤੇ ਕਿਸੇ ਦੀ ਮਾਂ ਦਾ ਪੁੱਤ ਉਹਦੀਆਂ ਨਜ਼ਰਾਂ ਤੋਂ ਦੂਰ ਨਾ, ਅਵਲ ਤੇ ਕਿਸੇ ਦਾ ਪੁੱਤ ਸ਼ਹਾਦਤ ਜਿਹੜੀ ਹੈ ਦੇਸ਼ ਲਈ, ਕਿਉਂਕਿ ਕੁਰਬਾਨੀ ਜਿਹੜੀ ਹੈ ਇਹ ਜਾਗਦੀਆਂ ਜ਼ਮੀਰਾਂ ਵਾਲੇ ਦਿੰਦੇ ਨੇ। ਪਰ ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਤੁਸੀਂ ਪਿਆਰ ਕੀਤਾ, ਬਣਾਇਆ। ਰੱਬ ਨਾ ਕਰੇ ਕਿਸੇ ਦਾ ਪੁੱਤ ਜਿਹੜਾ ਸ਼ਹੀਦ ਹੋਵੇ, ਪਰ ਜਿੱਥੇ ਜਿੱਥੇ ਸ਼ਹਾਦਤ ਦਿੱਤੀ, ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਘਰ ਜਾ ਕੇ ਕਰੋੜ ਕਰੋੜ ਰੁਪਈਆ ਤੇ ਪੁੱਤ ਨੂੰ ਉਹਨਾਂ ਦੇ ਸਰਕਾਰੀ ਨੌਕਰੀਆਂ ਦੇ ਕੇ ਆਏ। ਹੱਲੇ ਤੇ ਭੋਏ ਪਹੁੰਚੇ ਹੀ ਆ।
ਸ਼ੈਰੀ ਕਲਸੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਐਸਾ ਤੂਫਾਨ ਲੈ ਕੇ ਆਵਾਂਗੇ। ਮੈਂ ਇੱਕੋ ਹੀ ਅਖੀਰ ਤੇ ਬੇਨਤੀ ਕਰਦਾ, ਤੁਸੀਂ ਅਕਾਲੀ ਦਲ ਬੀਜੇਪੀ ਨੂੰ ਵੀ ਮੌਕਾ ਦਿੱਤਾ ਹੈ, ਤੁਸੀਂ ਕਾਂਗਰਸ ਨੂੰ ਵੀ ਮੌਕਾ ਦਿੱਤਾ ਹੈ, ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਵੇਖ ਲਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾਇਓ, ਨਹੀਂ ਤੇ ਵੋਟ ਨਹੀਂ ਪਾਉਣੀ। ਕਹਿੰਦੇ ਨੇ ਸਿਆਣੇ, ਮੈਂ ਤੁਹਾਨੂੰ ਦੱਸਦੇ ਆ, ਇਸ ਵਾਰ ਵੋਟਾਂ ਮੰਤਰੀ ਸਾਹਿਬ, ਇਸ ਵਾਰ ਵੋਟਾਂ ਕੰਮ ਨੂੰ ਪੈਣਗੀਆਂ, ਚੰਮ ਨੂੰ ਨਹੀਂ ਪੈਣਗੀਆਂ। ਮੈਂ ਤੁਹਾਨੂੰ ਦੱਸ ਦਿਆਂ, ਇਸ ਵਾਰ ਲੋਕ ਕੰਮ ਨੂੰ ਪਹਿਲ ਦੇਣਗੇ। ਸੋ ਮੈਂ ਇੰਨੀਆਂ ਕੁ ਗੱਲਾਂ ਤੁਹਾਡੇ ਅੱਗੇ ਕਰਦਾ ਔਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਇਹੋ ਕਰਦਾ, ਤੁਹਾਡੇ ਜਿੱਥੇ ਜਿੱਥੇ ਸੱਜਣ ਮਿੱਤਰ ਰਿਸ਼ਤੇਦਾਰ, ਜਿੱਥੇ ਪੁੱਤ ਵਿਆਹਿਆ ਹੈ, ਜਿੱਥੇ ਧੀ ਵਿਆਹੀ ਹੈ, ਸਾਰਿਆਂ ਨੂੰ ਬੇਨਤੀ ਕਰ ਦਿਓ ਵੀ ਮੁੰਡਾ ਸਾਡਾ ਖੜ ਗਿਆ ਹੈ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਆ ਵੇਖ ਲਓ, ਤੂਫਾਨ ਆ ਗਿਆ ਜੇ। ਮਾਨ ਸਾਹਿਬ ਕਹਿੰਦੇ ਨੇ,
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹ ਤੂਫਾਨ ਤੋਂ ਡਰ ਕੇ ਨਹੀਂ ਜਾਣਾ,
ਮਾਨ ਸਾਹਿਬ ਕਹਿੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ।
ਕਲਸੀ ਸਾਹਿਬ ਦੀ ਗੱਲ ਸੁਣ ਕੇ ਜਾਣਾ।
ਸੋ ਮੇਰੀ ਬੇਨਤੀ ਹੈ, ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।